ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਦੇਖ ਰਹੇ ਹੋ Meri kheti Mera Kisan YouTube channel ਜਾਂ ਫੇਸਬੁੱਕ ਪੇਜ ਮੇਰਾ ਪੰਜਾਬ ਮੇਰਾ ਕਿਸਾਨ। ਤਾਂ ਚੈਨਲ ਨਾਲ ਲਗਾਤਾਰ ਜੁੜੇ ਰਹਿਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਸਤਾਈ ਜੂਨ ਹੈ ਅੱਜ ਤੇ ਕਈ ਸਾਰੇ ਫੋਨ ਇਸ ਤਰੀਕੇ ਦੇ ਆਏ ਹੈ ਕਿ ਸਾਡੇ ਏਰੀਏ ਦੇ ਵਿੱਚ ਮੀਂਹ ਪੈ ਗਿਆ, ਪਾਣੀ ਚੱਲ ਪਿਆ, ਵੱਟ ਤੋੜ ਕੇ ਸਾਰਾ ਪਾਣੀ ਅੱਗੇ ਨਿਕਲ ਗਿਆ, ਖਾਦ ਪਾਈ ਸੀ ਕੀ ਹੋਏਗਾ, ਖਾਦ ਦਾ ਕਿੰਨਾ ਕੁ ਨੁਕਸਾਨ ਹੋਏਗਾ। ਭਾਵੇਂ ਕਿ ਆਪਾਂ ਆਹ ਚੀਜ਼ ਜਾਣਦੇ ਹਾਂ ਕਿ ਖਾਦ ਪੂਰਨ ਤੌਰ 'ਤੇ ਰੁੜ ਕੇ ਅੱਗੇ ਨਹੀਂ ਜਾਂਦੀ, ਪਰੰਤੂ ਮੀਂਹ ਨਾਲ ਪਾਣੀ 'ਚ ਘੁਲੀ ਹੋਈ ਖਾਦ ਜਦੋਂ ਪਾਣੀ ਜਾਏਗਾ ਨੁਕਸਾਨ ਤਾਂ ਉਹਦਾ ਹੋਵੇਗਾ। ਤਾਂ ਇਹਦੇ ਕਰਕੇ ਫਿਰ ਆਪਾਂ ਇੱਕ ਧਿਆਨ ਰੱਖ ਲਈਏ। ਹੁਣ ਆਪਾਂ ਨੂੰ ਪਤਾ ਹੈ ਕਿ ਕਈ ਥਾਵਾਂ 'ਤੇ ਅੱਜ ਮੀਂਹ ਪੈ ਗਿਆ, ਕਿਤੇ ਕੱਲ੍ਹ ਨੂੰ ਪਵੇਗਾ। ਤੀਹ ਜੂਨ ਤੱਕ ਪੂਰੇ ਹੀ ਪੰਜਾਬ, ਗੰਗਾਨਗਰ, ਹਨੂੰਮਾਨਗੜ੍ਹ, ਹਰਿਆਣਾ, ਇਹ ਸਾਰਾ ਏਰੀਆ ਜਿਹੜਾ ਖਿੱਤਾ ਹੈਗਾ ਆਪਣਾ, ਸਾਰੇ 'ਚ ਚੰਗੀਆਂ ਝੁੱਟੀਆਂ ਮੀਂਹ ਦੀਆਂ ਲੱਗ ਸਕਦੀਆਂ। ਤਾਂ ਇਹ ਕਾਰਵਾਈ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਚੱਲ ਸਕਦੀ ਹੈ, ਆਪਾਂ ਜਾਣਦੇ ਹਾਂ। ਤਾਂ ਵੈਸੇ ਵੀ ਹੁਣ monsoon ਸੀਜ਼ਨ ਸ਼ੁਰੂ ਹੋ ਚੁੱਕਾ ਹੈ, ਇਹ ਟਾਈਮ ਨਹੀਂ ਤਾਂ ਇਸ ਤੋਂ ਬਾਅਦ ਵਾਲਾ ਟਾਈਮ ਜਦੋਂ ਵੀ ਆਏਗਾ, ਤਾਂ ਆਪਾਂ ਜਦੋਂ ਵੀ ਖਾਦ ਪਾਉਣੇ ਹੈ ਤਾਂ ਆਪਣਾ ਪਾਣੀ ਘੱਟ ਹੋਵੇ ਖੇਤ ਦੇ ਵਿੱਚ। ਵੈਸੇ ਤਾਂ ਯੂਰੀਆ ਲਈ ਤਾਂ ਨਿਯਮ ਹੀ ਆਪਣਾ ਇਹ ਹੈ ਕਿ ਆਪਾਂ ਚਿਰੀ ਟੋਭੇ ਦੇ ਉੱਤੇ ਖਾਦ ਪਾਉਣੀ ਹੁੰਦੀ ਹੈ, ਫਿਰ ਵੀ ਧਿਆਨ ਰੱਖੋ ਕਿ ਤੁਹਾਡੇ ਖੇਤ 'ਚ ਘੱਟੋ ਘੱਟ ਪਾਣੀ ਹੋਵੇ, ਤਾਂ ਕਿ ਜੇ ਥੋੜ੍ਹੀ ਬਹੁਤਾ ਮੀਂਹ ਪੈ ਜਾਵੇ ਤਾਂ ਵੱਟ ਟੁੱਟ ਕੇ ਗੁਆਂਢੀ ਨਾ ਨਿਕਲੇ, ਤਾਂ ਕਿ ਜੇਕਰ ਮੀਂਹ ਨਹੀਂ ਵੀ ਪੈਂਦਾ ਤਾਂ ਥੋੜ੍ਹੀ ਦੇਰ ਦੇ ਵਿੱਚ ਉਹ ਸਾਰਾ ਪਾਣੀ ਜੀਰ ਜੇ ਧਰਤੀ ਦੇ ਵਿੱਚ ਅਤੇ ਖਾਦ ਜਿਹੜੀ ਹੈਗੀ ਤੁਹਾਡੇ ਖੇਤ 'ਚ ਜੀਰ ਜੇ, ਉਸ ਤੋਂ ਬਾਅਦ 'ਚ ਕੋਈ ਗੱਲ ਨਹੀਂ। ਅਤੇ ਜੇ ਅਸੀਂ ਪਹਿਲਾਂ ਹੀ ਟੀਸੀ ਭਰੇ ਖੇਤ ਦੇ ਵਿੱਚ ਖਾਦਾਂ ਪਾਵਾਂਗੇ ਤਾਂ ਉੱਤੋਂ ਜਿਹੜਾ ਹੈਗਾ ਭੋਰਾ ਕੁ ਮੀਂਹ ਵੀ ਪੈ ਗਿਆ ਤਾਂ ਟੁੱਟ ਕੇ ਅੱਗੇ ਨਿਕਲ ਹੀ ਜਾਣਾ, ਅਤੇ ਫਿਰ ਅਸੀਂ ਸੋਚਦੇ ਰਹਾਂਗੇ ਪਤਾ ਨਹੀਂ ਇਹ ਖਾਦ ਨੇ ਅਸਰ ਕੀਤਾ ਕਿ ਨਹੀਂ ਕੀਤਾ, ਹੁਣ ਪਾਈਏ ਕਿ ਨਾ ਪਾਈਏ। ਕਈ ਵਾਰੀ ਖਾਦ ਨਿਕਲੀ ਨਹੀਂ ਹੁੰਦੀ, ਅਸੀਂ ਉੱਤੇ ਜ਼ਿਆਦਾ ਫਿਰ ਪਾ ਦਿੰਦੇ ਹਾਂ, ਨੁਕਸਾਨ ਹੋ ਜਾਂਦਾ। ਅਤੇ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਨਹੀਂ ਜੀ ਅਸਰ ਤਾਂ ਰਹਿ ਹੀ ਗਿਆ ਹੋਊਗਾ, ਖਾਦ ਤਾਂ ਆਪਾਂ ਇਹਨਾਂ ਰੁੜਦੀ ਨਹੀਂ ਹੁੰਦੀ, ਅਤੇ ਖਾਦ ਪਾਣੀ ਦੇ ਨਾਲ ਜਾ ਚੁੱਕੀ ਹੁੰਦੀ ਹੈ, ਸਾਡਾ ਉੱਥੇ ਵੀ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਆਹ ਚੀਜ਼ ਪੱਲੇ ਬੰਨੋ। ਇਸ ਤੋਂ ਬਾਅਦ 'ਚ ਜਦੋਂ ਵੀ ਬਰਸਾਤਾਂ ਦਾ ਹੁਣ ਸੰਭਾਵਨਾ ਅੱਗੇ ਰਹੇਗੀ, ਜਦੋਂ ਵੀ ਖਾਦ ਪਾਉਣੀ ਹੈ, ਕੁਛ ਖੇਤ 'ਚ ਪਾ ਰਹੇ ਹੋ ਤਾਂ ਖੇਤ 'ਚ ਪਾਣੀ ਘੱਟੋ ਘੱਟ ਹੋਣਾ ਚਾਹੀਦਾ, ਜ਼ਿਆਦਾ ਪਾਣੀ ਨਾ ਹੋਵੇ।